ਫਤਿਹ, ਆ ਚੀਜੀ, ਚੀਜੀ ਖਾ ਲਓ, ਆ ਕਰੋ। ਫਤਿਹ, ਚੀਜੀ ਖਾਏ। ਹਾਂ ਫਤਿਹ, ਚੀਜੀ ਖਾਏ। ਨਹਾਈ ਕਰਨੀ ਸੋਹਣੇ ਨੇ। ਕਿੱਧਰ ਦੇਖ ਕੇ ਹੱਸਦੇ ਪਏ ਹੋ ਸੋਹਣੇ? ਇਹ ਕੀ ਕਹਿ ਦੀਦੀ ਦੀ? ਜਦੋਂ ਇਹਨੇ ਚੀਜੀ ਖਾਣੀ ਹੋਵੇ, ਫਿਰ ਕਹੂ ਦੀਦੀ, ਤੀਦੀ, ਤੀਦੀ। ਉਹ ਕਾਰਟੂਨ ਦੇਖਦਾ ਪਿਆ ਵਾ। ਵਾਕਰ 'ਚ ਹੀ ਘੁੰਮਦਾ ਆ। ਉੱਦਾਂ ਮਤਲਬ ਵਾਕਰ ਤੋਂ ਬਿਨਾਂ ਇਹਨੂੰ ਜਿਵੇਂ ਖਿਲਾਰੀ ਦਾ, ਖਲੋਂਦਾ ਨਹੀਂ ਹੱਲੇ। ਵਾਕਰ ਦੇ ਵਿੱਚ ਇਦਾਂ ਘੁੰਮਦਾ ਰਹਿੰਦਾ ਆ। ਫਤਿਹ, ਪਾਪਾ ਕਿੱਥੇ ਗਏ ਆ? ਇੱਧਰ ਆਓ। ਫਤਿਹ, ਪਾਪਾ ਕਿੱਥੇ ਆ? ਚੀਜੀ ਲੈਣ ਗਏ, ਚੀਜੀ। ਇੱਧਰ ਹਰਫਤਿਹ ਪੀਂਦਾ ਪਿਆ ਹੈ ਦੁੱਧੂ। ਪਹਿਲਾਂ ਸੁੱਤਾ ਸੀਗਾ, ਹੁਣ ਦੁੱਧੂ ਪਿਆਇਆ ਤੇ ਅੱਜ ਸਵੇਰ ਦਾ ਰੋਂਦਾ ਪਿਆ, ਜਿੱਦ ਜਿਹੀ ਕਰਦਾ ਪਿਆ, ਕਿਉਂਕਿ ਜਿਹੜਾ ਇੰਜੈਕਸ਼ਨ ਲੱਤ ਤੇ ਲੱਗਾ ਉਹ ਦਰਦ ਕਰਦਾ ਹੈ ਨਾ। ਹੱਲੇ ਪਾਸਾ ਵਟਦਾ ਤੇ ਦਰਦ ਕਰਦਾ ਆ ਤੇ ਉਹ ਰੈਡਨੈਸ ਜਿਹੀ ਉੱਪਰ ਹੋਈ ਹੈ। ਤੇ ਮੈਂ ਲਗਾਉਣ ਲੱਗੀ ਹਾਂ ਕੰਬਲ ਨੂੰ ਟਾਂਕੇ। ਮੈਂ ਕਿਹਾ ਲਗਾਏ ਨਹੀਂ ਉੱਦਣ, ਉਸ ਦਿਨ ਲਗਾਏ ਸੀ, ਥੋੜ੍ਹੇ ਰਹਿ ਗਏ ਤੇ ਹੁਣ ਥੋੜ੍ਹੇ ਰਹਿ ਗਏ, ਮੈਂ ਕਿਹਾ ਅੱਜ ਲਗਾ ਲੈਂਦੀ ਹਾਂ। ਤੇ ਇੱਧਰ ਲੱਗੇ ਆ ਕਾਰਟੂਨ, ਕਾਰਟੂਨ ਲੱਗੇ ਹੋਏ ਆ। ਹੁਣੇ ਟੀਵੀ ਲਗਾਇਆ ਤੇ ਕਾਰਟੂਨ ਦੇਖਦਾ ਪਿਆ ਆ। ਇਹ ਗਏ ਹੋਏ ਨੇ ਕੰਮ ਤੇ, ਤੇ ਇੱਥੇ ਲਾਗੇ ਗਏ ਨੇ ਬਟਾਲੇ 'ਚ। ਇੱਧਰ ਮੇਰਾ ਪੁੱਤ ਸੋਹਣਾ ਖੇਡਦਾ ਪਿਆ ਆ। ਅੱਜ ਸਵੇਰ ਦਾ ਹੀ ਜਿੱਦ ਕਰਨ ਡਿਆ, ਰੋਈ ਜਾਂਦਾ, ਰੋਈ ਜਾਂਦਾ ਹੈ। ਨਜ਼ਰਾਂ ਵੀ ਲੱਗ ਜਾਂਦੀਆਂ ਇਹਨੂੰ ਬਾਊ ਨੂੰ। ਇੱਧਰ ਮੈਂ ਲਸਣ, ਅਦਰਕ, ਪਿਆਜ਼ ਕੱਟਦੀ ਪਈ ਹਾਂ ਤੇ ਚਣਿਆਂ ਦੀ ਸਬਜ਼ੀ ਮੈਂ ਕਿਹਾ ਚਲੋ ਬਣਾ ਲਈਏ, ਇਹਨਾਂ ਦੇ ਫੇਵਰਟ ਆ। ਇਹਨਾਂ ਨੇ ਹੱਲੇ ਆਉਣਾ ਆ ਲੇਟ, ਤੇ ਮੈਂ ਕਿਹਾ ਚਲੋ ਆਉਂਦਿਆਂ ਨੂੰ ਸਬਜ਼ੀ ਬਣਾ ਲਈਏ ਤੇ ਨਾਲ ਬਣਾਵਾਂਗੇ ਚੌਲ। ਥੋੜ੍ਹਾ ਜਿਹਾ ਸਾਗ ਵੀ ਪਿਆ ਆ ਨਾਲ, ਉਹ ਵੀ ਤੜਕ ਲਾਂਗੇ ਸਾਗ। ਹਰਫਤਿਹ ਵੀ ਖਾਊਗਾ ਚਣਿਆਂ ਦੀ ਸਬਜ਼ੀ, ਹਨਾ ਹਰਫਤਿਹ? ਚੌਲ ਖਾਣੇ ਬਾਬੂ ਨੇ? ਚੌਲ, ਚੌਲ ਬਣਾਉਣੇ ਅੱਜ, ਠੀਕ ਆ? ਪਾਪਾ ਜਦੋਂ ਆਉਣਗੇ ਫਿਰ ਖਾਵਾਂਗੇ। ਇੱਧਰ ਆਓ, ਆ ਕਰੋ।
ਹੁਣੇ ਪਹਿਲਾਂ ਬਹੁਤ ਜ਼ਿਆਦਾ ਰੋਇਆ, ਮਤਲਬ ਦੁੱਧ ਪੀਤਾ ਤੇ ਫਿਰ ਬਾਅਦ ਵਿੱਚ ਬੋਤਲ ਨਾਲ ਖੇਡਦਾ ਆ, ਤੇ ਬੋਤਲ ਜਿਹੜੀ ਸਟੀਲ ਦੀ ਆ ਤੇ ਨੱਕ ਦੇ ਉੱਤੇ ਮਰਵਾ ਲਈ ਬੋਤਲ, ਨੱਕ ਤੇ ਵੱਜੀ, ਇਹਨੇ ਆਪ ਹੀ ਮਾਰ ਲਈ ਤੇ ਬਹੁਤ ਜ਼ਿਆਦਾ ਰੋਇਆ। ਮਸਾਂ ਹੀ ਚੁੱਪ ਕਰਾਇਆ ਇਹਨੂੰ। ਕੀ ਕਰਦਾ ਏ? ਗੱਲਾਂ ਸੁਣਾ ਦੋ ਸਾਰਿਆਂ ਨੂੰ ਫਤਿਹ। ਬਿਠਾਇਆ ਇਹਨੂੰ ਬੈੱਡ ਤੇ ਬਿਠਾਇਆ ਸੀਗਾ, ਰੋਂਦਾ ਪਿਆ ਸੀ ਬਹੁਤ ਜ਼ਿਆਦਾ। ਹੁਣ ਇਹਨੂੰ ਵਾਕਰ 'ਚ ਬਿਠਾਇਆ ਆ। ਖਲਾਰਾ ਬਹੁਤ ਜ਼ਿਆਦਾ ਪਾਉਂਦਾ ਆ, ਚੀਜ਼ਾਂ ਇਹਨੇ ਕਿਵੇਂ ਖਿਲਾਰੀਆਂ ਸੋਹਣੇ ਨੇ। ਚਲੋ ਕੋਈ ਨਹੀਂ, ਕਾਰਟੂਨ ਲੱਗ ਗਏ ਆ ਸਵੇਰੇ ਸਵੇਰੇ ਤੇ ਮੈਂ ਲੱਗੀ ਆ ਕਿਚਨ 'ਚ ਸਫਾਈ ਕਰਨ, ਭਾਂਡੇ ਸਾਫ਼ ਕਰਾਂ ਪਹਿਲਾਂ। ਰੋਟੀ ਹੱਲੇ ਮੈਂ ਖਾਣੀ ਆ ਤੇ ਇਹ ਚਲ ਗਏ ਨੇ ਕੰਮ ਤੇ। ਇੱਧਰ ਆਏ ਆ ਡੈਡੀ ਜੀ ਹੁਣੇ ਤੇ ਨਾਲੇ ਇੱਧਰ ਫੇਰਾ ਮਾਰ ਜਾਂਦੇ ਆ। ਹੋਰ ਘਰੇ ਠੀਕ ਸਾਰੇ?
ਏਦਾਂ ਹੀ, ਤੇਰੀ ਮੰਮੀ ਨਹੀਂ ਠੀਕ ਉਹ।
ਅੱਛਾ ਅੱਛਾ।
ਜ਼ਿਆਦਾ ਮੁਸ਼ਕਲ ਸੀ, ਉਹਦੇ ਕਰਕੇ ਨਹੀਂ ਗਿਆ।
ਅੱਛਾ, ਲਈ ਦਵਾਈ ਦੂਈ, ਚੈੱਕ ਕਰਾਇਆ?
ਦਵਾਈ ਕੱਲ ਹੋਰ ਲਿਆਂਦੀ, ਪਰਸੋਂ ਲਿਆਂਦੀ ਸੀ, ਟੀਕੇ ਲਵਾਏ।
ਅੱਛਾ ਅੱਛਾ।
ਉਹਦਾ ਥੋੜਾ ਫਰਕ, ਥੋੜਾ ਜਿਹਾ ਹੋ ਗਿਆ ਵੀ ਖੰਘ ਖੁੰਘ ਦਾ ਫਰਕ ਹੈ, ਅੱਥਰੂ ਅੱਥਰੂ ਅੱਗੇ ਬੜਾ ਹੁੰਦਾ।
ਅੱਛਾ ਅੱਛਾ। ਠੀਕ ਠੀਕ। ਹਰਗੁਣ ਠੀਕ ਹੋਣਾ ਉੱਦਾਂ, ਦੀਪੂ?
ਹਰਗੁਣ ਤਾਂ ਠੀਕ।
ਅੱਛਾ ਅੱਛਾ। ਸਾਰੇ ਮਤਲਬ ਬਿਮਾਰ ਪੈ ਗਏ, ਪਾਣੀ 'ਚ ਜਾਂਦੇ ਰਹੇ ਨਾ, ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ।
ਦੀਪੂ ਵੀ ਏਦਾਂ, ਸੰਦੀਪ ਵੀ, ਹਰਗੁਣ ਵੀ।
ਹੂੰ ਹੂੰ। ਹੂੰ ਹੂੰ। ਚਲੋ ਠੀਕ ਚਾਹੀਦਾ।
ਸਾਰੇ ਦੁਖੀ।
ਹੂੰ ਹੂੰ।
ਰੱਬ ਭਲਾ ਹੀ ਕਰੇ ਸਭ ਦਾ।
ਹੂੰ ਹੂੰ। ਇੱਧਰ ਆ ਚੁੰਨੀ ਮੇਰੀ ਖਿੱਚੀ ਜਾਂਦਾ, ਮੇਰੇ ਮਗਰ ਮਗਰ ਤੁਰਿਆ ਫਿਰਦਾ ਆ। ਤੇ ਮੈਂ ਡੈਡੀ ਜੀ ਵਾਸਤੇ ਬਣਾਈ ਆ ਚਾਹ, ਡੈਡੀ ਕਹਿੰਦੇ ਚਾਹ ਬਣਾ। ਇੱਧਰ ਧਰੀ ਹੈ ਚਾਹ ਤੇ ਇੱਕ ਸਾਈਡ ਦੁੱਧ ਨੂੰ ਮੈਂ ਕਿਹਾ ਉਬਾਲਾ ਦਵਾ ਲਾਂ। ਖਲਾਰਾ ਹਲੇ ਪਿਆ, ਮੈਂ ਕਿਹਾ ਸਫਾਈ ਕਰਦੀ ਆ ਠਹਿਰ ਕੇ। ਫਤਿਹ ਨੇ ਦੇਖੋ ਕਿਵੇਂ ਖਲਾਰਾ ਪਾਇਆ। ਉਹ ਜਿਹੜਾ ਫਲਾਵਰ ਵਾਲਾ ਨਾ ਗੁਲਦਸਤਾ, ਉਹਦੇ ਪੱਤੇ ਸਾਰੇ ਲਾਹ ਤੇ, ਪੱਤੇ ਖਿਲਾਰ ਤੇ ਲਾਹ ਕੇ। ਐਵੇਂ ਕਰਦਾ ਏ ਸੋਹਣਾ ਬਾਊ ਮੇਰਾ। ਚਲੋ ਕੋਈ ਨਹੀਂ, ਪੱਤੇ ਲਾਹ ਤੇ ਤੇ ਫਿਰ ਕੀ ਆ, ਐ ਵੀ ਹਰ ਫਤਿਹ ਫੇਰ ਲੱਗ ਜਾਣਗੇ। ਹਨਾ ਵੀ ਸੋਹਣੇ ਜੇ ਮੇਰਾ ਬਾਊ ਸੋਹਣਾ ਵਾ। ਕਿਹੜੀਆਂ ਗੱਲਾਂ ਕਰਦਾ ਸੀ? ਸੁਣਾ ਦੋ ਗੱਲਾਂ, ਸੁਣਾ ਦੋ। ਤੇ ਇੱਧਰ ਇੱਕ ਨੁੱਕਰ 'ਚ ਗੁਲਦਸਤਾ ਰੱਖਿਆ ਹੁੰਦਾ ਸੀ ਨਾ, ਤੁਹਾਨੂੰ ਪਤਾ ਹੋਣਾ, ਫਲਾਵਰ ਵਾਲਾ, ਵੱਡੇ ਵਾਲਾ। ਤੇ ਉਹ ਵੀ ਇਹਨੇ ਨਾ ਥੋੜਾ ਜਿਹਾ ਖਰਾਬ ਕਰਤਾ ਤੇ ਮੈਂ ਅੰਦਰ ਸਾਹਮਣੇ ਕਮਰੇ 'ਚ ਰੱਖ ਦਿੱਤਾ ਚੁੱਕ ਕੇ।
ਤੇ ਮੈਂ ਨਾਲੇ ਉਹ ਜਿਹੜਾ ਗੁਲਦਸਤਾ ਨਾ ਨੁੱਕਰ 'ਚ ਰੱਖਿਆ ਹੁੰਦਾ, ਉਹ ਹੇਠੋਂ ਮਤਲਬ ਕੱਚ ਦਾ ਸੀ ਨਾ, ਉਹਦਾ ਕੀ ਗੁਲਦਸਤਾ ਸਾਰਾ ਬਣਿਆ ਸੀ ਕੱਚ ਜਿਹਦਾ। ਤੇ ਮੈਂ ਕਿਹਾ ਇਹਦੇ ਪੈਰ ਤੇ ਨਾ ਵੱਜਦੇ, ਉਹ ਹੈਵੀ ਜ਼ਿਆਦਾ ਤੇ ਖਿੱਚਦਾ ਸੀ ਉਹਨੂੰ ਤੇ ਡੇਗ ਪੈਂਦਾ ਸੀ। ਤੇ ਮੈਂ ਕਿਹਾ ਇਹਦੇ ਵੱਜ ਨਾ ਜਾਵੇ, ਉਹ ਥੋੜ੍ਹੇ ਠੀਕ ਪਲਾਸਟਿਕ ਦੇ ਆ ਤੇ ਉਹਨਾਂ ਨਾਲ ਖੇਡਦਾ ਰਹਿੰਦਾ ਆ। ਉਹਨੂੰ ਕਿਵੇਂ ਨੀਚੇ ਸੁੱਟਿਆ ਇਹਨੇ, ਵਾਕਰ 'ਚ ਖੁਸ਼ ਰਹਿੰਦਾ ਆ। ਇੱਧਰ ਆਇਆ ਮੇਰਾ ਵੀਰ, ਹੁਣੇ ਹੀ ਆਇਆ ਆ, ਕਹਿੰਦਾ ਚੱਲ ਮਿਲ ਆਵਾਂ ਮੈਂ।
ਆ ਤੇਰੀ ਭਲੀ ਹੋ ਜੇ ਸੋਹਣਿਆ, ਹੋਰ ਸੁਣਾ, ਠੀਕ ਹੈ?
ਵਧੀਆ, ਠੀਕ। ਤੂੰ ਸੁਣਾ ਕਿਵੇਂ, ਸਿਹਤ ਠੀਕ ਆ?
ਮੈਂ ਸਭ ਵਧੀਆ ਵਧੀਆ, ਠੀਕ ਠਾਕ।
ਅੱਛਾ ਅੱਛਾ। ਮੰਮੀ ਡੈਡੀ, ਸੰਦੀਪ, ਹਰਗੁਣ?
ਸਾਰੇ ਵਧੀਆ ਵਧੀਆ।
ਠੀਕ ਠਾਕ।
ਮੇਰਾ ਨਾ ਜੀ ਕੀਤਾ, ਮੈਂ ਕਿੰਨੇ ਦਿਨ ਹੋ ਗਏ ਮੈਂ ਗਿਆ ਨਹੀਂ ਆ, ਤੇ ਮੇਰੇ ਦਿਲ ਨੂੰ ਖਿੱਚ ਪਈ ਤੇ ਮੈਂ ਚੱਲ ਮੈਂ ਹੋਵਾਂ ਤੇ ਮੈਂ ਆ ਗਿਆ।
ਅੱਛਾ ਅੱਛਾ। ਅੱਛਾ ਅੱਛਾ। ਸਾਰੇ ਬਿਮਾਰ ਹੀ ਹੋ ਗਏ ਹਨਾ, ਪਾਣੀ 'ਚ ਜਾ ਜਾ ਕੇ।
ਹਮ, ਪਹਿਲਾਂ ਪਹਿਲਾਂ ਹੋਇਆ ਜੱਸੀ, ਫਿਰ ਸੰਦੀਪ, ਫਿਰ ਮੈਂ, ਮੰਮੀ ਡੈਡੀ ਸਾਰੇ ਹੀ।
ਹਾਂ, ਉਹ ਸਾਰੇ ਹੀ ਇਨਫੈਕਸ਼ਨ ਹੋ ਗਈ ਹੈ ਨਾ ਸਾਰਿਆਂ ਨੂੰ ਉਹਦੇ ਕਰਕੇ।
ਹਾਂ। ਹਾਂਜੀ ਪੁੱਤ ਜੀ, ਹਾਂਜੀ ਪੁੱਤ ਜੀ, ਹਾਂਜੀ ਪੁੱਤ ਜੀ, ਕੀ ਹਾਲ ਆ? ਠੀਕ ਹੈ, ਠੀਕ ਹੈ। ਹੈਂ, ਪਿੰਡ ਤੱਕ ਫੇਰ ਗਈ ਇੱਕ ਵਾਰੀ। ਵਾਹ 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 ਵਾਹ।
ਸਿਰ, ਉਹ ਸਿਰ ਕਹਿਣ, ਲੱਤ ਬੜੀ ਦੁਖਦੀ ਵਿਚਾਰੇ ਦੀ।
ਲੱਤ ਦੁਖਦੀ, ਪੀੜ ਹੁੰਦੀ ਹੈ, ਪੀੜ ਹੁੰਦੀ ਹੈ? ਹੂੰ ਆ ਪੀੜ ਹੁੰਦੀ ਪੁੱਤ ਦੇ, ਕਿੰਨੀ ਕੁ ਹੁੰਦੀ ਹੈ? ਟੀਕਾ ਲੱਗਾ ਹੈ ਤਾਂ ਕਰਕੇ ਸੁੱਜੀ ਹੋਣੀ ਫਿਰ ਤੇ।
ਹੁਣ ਵਿਚਾਰੇ ਦੀ ਲੱਤ ਬੜੀ, ਉੱਥੋਂ ਮੈਂ ਫੜਦੀ ਨਹੀਂ ਹੈ, ਜਿੱਧਰ ਕੜਾ ਨਹੀਂ ਉੱਧਰ ਪਾਇਆ ਤੇਰੇ ਵਾਲੇ ਪਾਸੇ।
ਕਿਹੜੀ ਕਿਹੜੀ ਲੱਤ ਆ? ਇੱਧਰ ਆ ਆ ਕੀ ਚੈਨੀ ਦੀ ਲੱਤ ਕੀ ਹੈ?
ਹਾਂ, ਇੰਨੇ ਸਕੁੰਤਲ ਮੈਂ ਰੱਖੀਆਂ, ਉਹ ਅੜਾਈ ਹੋਣੀ ਨਾਲ ਪੰਗੇ ਲੈਂਦਾ ਹੀ। ਅੱਗੇ ਮੈਂ ਲੱਭਣ ਡਈ, ਮੈਂ ਕਿਹਾ ਇੱਕ ਤੇ ਉਹ ਪਈ।
ਇਹ ਕਹਿੰਦੇ ਲੜਾਈ। ਆਹੋ ਆਹੋ, ਭੱਜੋ, ਚਲੋ ਚਾਓ ਗੱਡੀ ਚ ਆਓ, ਆਓ ਗੱਡੀ, ਗੱਡੀ ਚ ਆਓ, ਗੱਡੀ ਚ ਆਓ, ਆਓ ਗੱਡੀ ਚ ਆਓ ਸੋਹਣਿਆ, ਗੱਡੀ ਚ ਆਓ।
ਹੱਸਣ ਡੇ।
ਚਲੋ ਚਲਾਓ ਗੱਡੀ। ਕਿਹੜੀ ਹੈ, ਮੇਰੇ ਵਾਲੀ ਸਾਈਡ ਦੀ ਲੱਤ ਆ?
ਹਾਂ, ਰਾਤੀ ਬੜਾ ਹੀ ਰੋਂਦਾ ਰਿਹਾ ਵਿਚਾਰਾ, ਬੜਾ ਤੰਗ ਹੀ ਕਿ।
ਅੱਛਾ।
ਹੂੰ ਹੂੰ।
ਠੀਕ ਹੈ। ਤੇ ਡੈਡੀ ਕੀ ਕਰਨ ਡੇ?
ਡੈਡੀ ਤੇ ਬਸ ਆ ਜਾਂਦੇ, ਅੱਗੇ ਆਏ ਸੀ ਦੁਪਹਿਰੇ ਪਲਾਟ ਚੋਂ ਆਏ, ਕਹਿੰਦੇ ਕਿਰਨ ਚਾਹ ਬਣਾ ਲਾ ਘੁੱਟ ਪੀਏ, ਫਿਰ ਮੈਂ ਬਣਾਈ ਚਾਹ ਕੇ ਫਿਰ ਪੀ ਕੇ ਗਿਆ।
ਅੱਛਾ।
ਮਿੱਠਾ ਪੈ ਗਿਆ, ਫਿਰ ਉੱਦਾਂ ਵਿਚਾਰੇ ਨੇ ਪੀ ਲਈ ਚਾਹ।
ਫਿਰ ਉਹ ਮੈਂ ਵੀ ਉਹ ਗਿਆ ਸੀ ਸਲੂਨ ਹੀ, ਫਿਰ ਹਰਗੁਣ ਨੂੰ ਘਰੇ ਲਾ ਕੇ ਤੇ ਹੁਣ ਐ ਨੂੰ ਆ ਗਏ।
ਅੱਛਾ। ਹਰਗੁਣ ਦਾ ਵੀ ਵਾਹਵਾ ਬੁਰਾ ਹਾਲ ਹੀ ਹਨਾ।
ਨਹੀਂ ਹੁਣ ਠੀਕ ਹੈ। ਅੱਜ ਗੋਲ ਗੱਪੇ ਖਾ ਕੇ ਆਈ ਫੇਰ ਦਾਦੇ ਆਪਣੇ ਨਾਲ, ਕਹਿੰਦੀ ਮੈਂ ਗੋਲ ਗੱਪੇ ਖਾਣੇ।
ਅੱਛਾ ਅੱਛਾ। ਮੈਂ ਮਾਰਨਾ ਸੀ ਚੱਕਰ, ਮੈਂ ਕਿਹਾ ਚੱਲ ਤੁਸੀਂ ਸਾਰੇ ਠੀਕ ਹੋ ਜਾਓ, ਕੋਈ ਗੱਲ ਨਹੀਂ, ਫਿਰ ਮੈਂ ਆਊਂਗੀ। ਹਾਂ।
ਚੱਲ ਆਈ ਫਿਰ ਕੋਈ ਨੀ।
ਹਾਂ। ਹੈਂ।
ਘੁੰਮਣ ਘਾਮਣ ਨੀ ਕਿਤੇ ਗਏ ਜਾਂ ਕਦੇ ਨਾ ਕਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਨਾ।
ਦਰਬਾਰ ਸਾਹਿਬ ਨਹੀਂ ਗਏ?
ਗਏ ਨਹੀਂ, ਇਹ ਇਕੱਲੇ ਚੱਲ ਜਾਂਦੇ ਭਾਜੀ ਤੇਰੇ।
ਅੱਛਾ ਅੱਛਾ ਅੱਛਾ, ਸਹੀ ਹੈ, ਸਹੀ ਹੈ।
ਇਹ ਖਲਾਰਾ ਪਾਈ ਜਾਂਦਾ, ਡਾਇਪਰ ਸੁੱਟੀ ਜਾਂਦਾ, ਇੱਥੇ ਦਰਾਜ ਤੇ ਰੱਖੇ ਸੀ, ਚੁੱਕ ਚੁੱਕ ਸੁੱਟੀ ਜਾਂਦਾ ਥੱਲੇ।
ਭੱਜਾ ਫਿਰਦਾ ਹੈ ਕਿਤੇ ਵੇਖ ਕੇ ਡਰਮ ਵਾਲੇ ਕਿਤੇ ਕਿੱਦਾਂ ਜਾਂਦਾ ਐ ਨੂੰ ਐ ਨੂੰ ਨਾ।
ਉਹ ਸਿਰ ਮਰਵਾ ਲੈਣਾ ਅਲਮਾਰੀ ਨਾਲ ਅਤੇ
ਵਾਹਵਾ ਸ਼ੈਤਾਨੀ ਕਰਦਾ ਪੂਰੀ, ਹੱਥ ਚੁੱਕਦਾ ਹੈ।
ਵਾਕਰ ਤੇ ਇਹਨੇ ਤੋੜ ਦੇਣਾ ਭਾਜੀ ਦੇ ਨਾਲ ਲੱਗਦਾ ਇਹ ਵੀ ਨਵਾਂ ਲਿਆਉਣਾ ਪੈਣਾ ਜਿੱਦਾਂ ਦੇ ਹਿਸਾਬ।
ਲਈ ਫਿਰਦਾ ਵਾਕਰ ਨੂੰ, ਕੰਧਾਂ ਨਹੀਂ ਮਾਰਦਾ ਨਾ।
ਉਹ ਜਾਲੀ ਵਾਲੇ ਬੂਹੇ ਨੂੰ ਵੱਟ ਕੇ ਮਾਰਦਾ ਤੇ ਮੈਨੂੰ ਇਹ ਕਿਸੇ ਦਿਨ ਤੋੜ ਕੇ ਨਾ ਬਹਿ ਜੇ ਵਾਕਰ।
ਡਬਲ ਨਾ ਬੈਠਾ ਏ ਸਹੀ ਮੱਦੀ ਹੈਂ।
ਇਹਦੀ ਤੇ ਗੱਡੀ ਵੀ ਰੱਖੀ ਭਰਾਵਾ, ਉਹ ਜਿਹੜੀ ਉਹ ਵੇ।
ਬਹਿੰਦਾ ਨਹੀਂ ਉੱਤੇ ਹੈ।
ਬਹਿੰਦਾ ਆ ਪਰ ਚਲਾਉਂਦਾ ਨਹੀਂ, ਡਰ ਲੱਗਦਾ ਕਿ ਡਿੱਗ ਨਾ ਪਵੇ।
ਆ ਇਹ ਗੱਲ ਹੈ, ਤੁਰਦਾ ਨਹੀਂ ਜੇ ਆਪੇ ਹੁਣ ਤੁਰਦਾ ਨਹੀਂ।
ਆਪੇ ਨਹੀਂ ਤੁਰਦਾ ਉਹ।
ਹਾਂ।
ਬੜਾ ਤਰਾਈ ਦਾ, ਤੁਰਦਾ ਹੀ ਨਹੀਂ। ਹਾਂ ਵੇ ਏਦਾਂ ਵੇ।
ਤੁਰਨ ਡੈ ਬਣਾ, ਤੁਰਨ ਡੈ ਬਣਾ, ਜਾਨ ਪੈਣੀ ਲੱਤਾਂ 'ਚ, ਤੁਰਨ ਡੈ ਬਣਾ ਇਹਨੇ ਡੋਲਣਾ ਜਿਹਾ ਨਾ ਹੋਵੇ।
ਹਾਂ।
ਹਾਂਜੀ, ਠੀਕ ਹੈ। ਵਧੀਆ। ਮੈਨੂੰ ਕਹਿਣ ਡਈ 6:30 ਵਜੇ ਨਾਲ ਆਣਾ ਤੇ ਮੈਂ 6:30 ਵਜੇ ਨਾਲ ਵੇਲਾ ਉਹ ਗੱਲ ਵੀ ਮੈਂ ਆਉਂਦੇ ਕੋਈ ਨਾ ਅਗਲੇ ਦਿਨ ਵੇਲ ਹੋ ਗਿਆ ਤੇ ਮੈਂ ਉਦਾਂ ਆਇਆ ਵਾਂ, ਮੈਨੂੰ ਹੋ ਹੀ ਗਏ 10 15 ਮਿੰਟ ਹੋ ਗਏ ਉਦਾਂ।
ਵਿਚਾਰਾ ਆਣ ਕੇ ਬੈਠਾ ਹੀ ਕਹਿੰਦਾ ਭਾਜੀ ਨੇ ਕਦੋਂ ਕੁ ਆਉਣਾ ਤੇ
ਹੋਰ ਸੁਣਾਓ? ਚਲੋ ਵਧੀਆ ਚਾਹੀਦਾ।
ਪਾਣੀ ਪੀਣਾ ਵਾ?
ਫਤਿਹ ਇੱਧਰ ਦੱਸ, ਇਹ ਨਹੀਂ ਟਿਕਦਾ ਭਾ। ਇੱਧਰ ਆ ਜਾ, ਆ ਜਾ, ਆ ਜਾ, ਆ ਜਾਓ, ਰੋਟੀਆਂ ਖਾਈਏ।
ਕਹਿੰਦੇ ਦੂਜਾ ਵਾਕਰ ਨਵਾਂ ਸਾਡੇ ਕੋਲ।
ਹੈਂ?
ਦੂਜਾ ਵਾਕਰ ਨਵਾਂ ਲਿਆਉਣਾ ਪੈਣਾ ਲੱਗਦਾ।
ਫਤਿਹ ਕਹਿੰਦੇ ਵਾਕਰ ਦੂਜਾ ਲੈਣਾ ਪੈਣਾ ਨਵਾਂ। ਕਿੱਥੋਂ ਆਇਆ ਫਤਿਹ ਘੁੰਮੀ ਕਰਕੇ ਹੁਣ? ਕਿੱਥੋਂ ਆਇਆ ਫਤਿਹ ਘੁੰਮੀ ਕਰਕੇ ਹੁਣ? ਹੈਂ ਫਤਿਹ ਘੁੰਮੀ ਕਰਕੇ ਕਿੱਥੋਂ ਆਇਆ? ਹੈਂ ਫਤਿਹ, ਕਿੱਥੋਂ ਆਇਆ ਹੁਣ? ਕਿੱਥੇ ਸ਼ਹਿਰ ਗਿਆ ਸੀ ਗੱਡੀ ਤੇ?
ਬਣਾਣਾ ਖਾ ਲਿਆ ਬਨੈਣਾ।
ਕਿੱਥੇ ਗਿਆ ਸੀ? ਗੱਗੂ ਜਿਹਾ ਹੁਣ।
ਪਰਾਡਾ ਵਾਲੀ ਪਾਈ।
ਪਰਾਡਾ ਬੜਾ ਤਗੜਾ ਬ੍ਰਾਂਡ ਵਾ ਕੇ। ਲੈ ਸਹੀ ਗੱਲ, ਪਰਾਡਾ ਬ੍ਰਾਂਡ ਬੜਾ ਤਗੜਾ ਗਾ। ਤਾਂ ਇਹਨਾਂ ਨੇ ਪਾਇਆ, ਉਹਨੂੰ ਪਤਾ ਕਿ ਪਰਾਡਾ ਬ੍ਰਾਂਡ ਵਾ। ਲੈ ਵੀ। ਇੱਧਰ ਆ ਜਾ।
ਕਦੇ ਪੱਤੇ ਨਾ ਲਾਈ ਸਵੇਰੇ, ਇਹਨੇ ਕੀ ਕੀਤਾ ਇਹਨੇ ਉਹ।
ਹੁਣ ਨੀ ਲੱਤ ਦੁਖਣ ਡਈ?
ਨਹੀਂ,
ਰਾਤੀ ਤੇ ਸੌਣ ਨਹੀਂ ਦਿੱਤਾ ਇਹਨੇ।
ਇਹਦੀ ਗੱਲ ਦੱਸਾਂ, ਇਹਨੇ ਸਵੇਰੇ ਉਹ ਗੁਲਦਸਤੇ ਦੇ ਪੱਤੇ ਸਾਰੇ ਲਾਹ ਤੇ।
ਆਹ ਜਿਹੜਾ ਪਿਆ।
ਆਹੋ, ਥੱਲੇ ਸੁੱਟੇ ਸਾਰੇ ਲਾਹ ਕੇ ਤੇ ਮੈਂ ਫਿਰ ਲਾਏ ਨਾਲ।
ਅੱਛਾ। ਇਹਨੇ ਸਾਰੇ ਬਸ ਕਰਤੇ ਫਤਿਹ ਨੇ ਖਰਾਬ। ਕਿਉਂ ਫਤਿਹ? ਕਹਿ ਮੈਂ ਖਰਾਬ ਹੀ ਕਰੂੰਗਾ, ਕਹਿ ਮੈਂ ਖਰਾਬ ਹੀ ਕਰੂੰਗਾ।